ਦੋਸਤੋ, ਚੰਦਭਾਨ ਦੇ ਮਜ਼ਦੂਰਾਂ ਨੂੰ ਰਿਹਾ ਕਰਾ ਕੇ ਬੱਸ ਰਾਤ ਬਾਰਾਂ ਵਜੇ ਪਿੰਡ ਵਾਪਸ ਲੈ ਕੇ ਜਾ ਰਹੀ ਹੈ ਔਰ ਆਪਣੇ ਨਾਲ ਇਸ ਵਕਤ ਅ, ਜਿਹੜੇ ਪਿੰਡ ਦੇ ਸਰਪੰਚ ਕੁਲਦੀਪ ਸਿੰਘ ਨੇ, ਉਹ ਮੌਜੂਦ ਨੇ।
ਜਿੰਦਾਬਾਦ, ਮਜ਼ਦੂਰ ਵਿਰੋਧੀ ਆਮ ਆਦਮੀ ਪਾਰਟੀ ਮੁਰਦਾਬਾਦ।
ਇੱਕ ਮਿੰਟ ਰੋਕੋ ਯਾਰ। ਆਹ ਤੁਸੀਂ ਦੇਖ ਸਕਦੇ ਹੋ, ਜੇਲ੍ਹ ਚੋਂ ਵਾਪਸ ਆਈਆਂ ਮਜ਼ਦੂਰ ਭੈਣਾਂ ਨੂੰ ਪਿੰਡ ਦੀਆਂ ਦੂਜੀਆਂ ਜਿਹੜੀਆਂ ਭੈਣਾਂ ਨੇ, ਉਹ ਮਿਲ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਪਿੰਡ ਦੇ ਵਿੱਚ ਜੋਸ਼ ਦਾ ਮਾਹੌਲ ਹੈ, ਕਿਉਂਕਿ ਸਾਰੇ ਮਜ਼ਦੂਰ ਜਿਹੜੇ ਉਹ ਰਿਹਾ ਹੋ ਕੇ ਪਿੰਡ ਪਹੁੰਚ ਚੁੱਕੇ ਨੇ।
ਸਾਥੀਓ, ਮੈਂ ਬੇਨਤੀ ਕਰੂੰਗਾ
ਤੇ ਤੁਸੀਂ ਦੇਖ ਸਕਦੇ ਹੋ, ਚੰਦਭਾਨ ਪਿੰਡ ਦੇ ਮਜ਼ਦੂਰ ਜੇਲ੍ਹ ਚੋਂ ਰਿਹਾ ਹੋ ਕੇ ਆਏ ਨੇ।
ਐਮਐਲਏ ਜੈਤੋ ਮੁਰਦਾਬਾਦ।
ਬਿਨਾਂ ਸ਼ਰਤ ਇਹਨਾਂ ਦੀ ਰਿਹਾਈ ਹੋਈ ਆ। ਪੰਜ ਤਰੀਕ ਨੂੰ ਪਿੰਡ ਦੇ ਵਿੱਚ ਜੋ ਵਾਪਰਿਆ ਸੀ, ਉਹ ਸਭ ਕੁਝ ਤੁਸੀਂ ਦੇਖਿਆ। ਪਹਿਲਾਂ ਸਿਰਫ ਇੱਕ ਪਾਸਾ ਸਾਹਮਣੇ ਆਇਆ ਤੇ ਇੰਜ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਿਵੇਂ ਮਜ਼ਦੂਰਾਂ ਨੇ ਗੁੰਡਾਗਰਦੀ ਕੀਤੀ ਹੋਵੇ, ਪਰ ਉਸ ਤੋਂ ਬਾਅਦ ਜਿਵੇਂ ਜਿਵੇਂ ਸੱਚ ਸਾਹਮਣੇ ਆਇਆ, ਲੋਕ ਇਕੱਠੇ ਹੋਏ, ਜਥੇਬੰਦੀਆਂ ਇਕੱਠੀਆਂ ਹੋਈਆਂ, ਤਾਂ ਦੂਜੀ ਧਿਰ ਜਿਹੜੀ ਸ਼ੈਲਰ ਮਾਲਕ ਧਿਰ ਆ, ਉਹਦੇ ਤੇ ਪਰਚੇ ਹੋ ਗਏ ਨੇ। ਇਰਾਦਾ ਕਤਲ ਤਿੰਨ ਸੌ ਸੱਤ ਸਮੇਤ ਧਾਰਾਵਾਂ ਲੱਗੀਆਂ ਨੇ ਤੇ ਇਹ ਜਿਹੜੇ ਮਜ਼ਦੂਰ ਨੇ ਜੇਲ੍ਹ ਚੋਂ ਰਿਹਾ ਹੋ ਕੇ ਆਏ ਨੇ, ਇਹਨਾਂ ਦੇ ਉੱਪਰ ਕਾਫੀ ਜ਼ਿਆਦਾ ਤਸ਼ੱਦਦ ਹੋਣ ਬਾਰੇ ਦੱਸਿਆ ਜਾ ਰਿਹਾ। ਚੰਦਭਾਨ ਪਿੰਡ ਦੇ ਵਿੱਚ ਇਹ ਸਾਰੇ ਮਜ਼ਦੂਰਾਂ ਨੂੰ ਰਿਹਾ ਕਰਾ ਕੇ ਰਾਤ ਨੂੰ ਗਿਆਰਾਂ ਵਜੇ ਬੱਸ ਜਾ ਰਹੀ ਹੈ ਔਰ ਇਹ ਪਿੰਡ ਦੇ ਸਰਪੰਚ ਨੇ ਕੁਲਦੀਪ ਸਿੰਘ। ਕੁਲਦੀਪ ਸਿੰਘ, ਇਹਨਾਂ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਸੀ, ਜੇਲ੍ਹ 'ਚ ਭੇਜਿਆ ਗਿਆ ਸੀਗਾ। ਆਪਾਂ ਗੱਲ ਕਰਦੇ ਹਾਂ। ਕੁਲਦੀਪ ਜੀ, ਅੱਜ ਸਾਰੀ ਕਹਾਣੀ ਪਲਟ ਗਈ ਹੈ। ਪਹਿਲਾਂ ਤੁਹਾਡੇ ਤੇ ਪਰਚੇ ਹੋਏ, ਤੁਸੀਂ ਅੰਦਰ ਗਏ, ਹੁਣ ਤੁਸੀਂ ਬਾਹਰ ਆ ਕੇ ਘਰ ਨੂੰ ਜਾ ਰਹੇ ਹੋ, ਪਰਚੇ ਖਤਮ ਹੋ ਗਏ ਨੇ ਤੇ ਹੁਣ ਉਹ ਦੂਜੀ ਧਿਰ ਜਿਹੜੀ ਆ, ਉਹਨਾਂ ਤੇ ਪਰਚੇ ਹੋ ਗਏ ਨੇ।
ਜੀ,
ਕਿਵੇਂ ਦੇਖਦੇ ਹੋ?
ਅ, ਦੇਖਦੇ ਇਹ ਹੈ ਕਿ ਬਿਲਕੁਲ ਇਹ ਲੋਕਾਂ ਦੀ ਜਿਹੜੀ ਜਿੱਤ ਆ, ਅ, ਜਿਹੜਾ ਕਿ
ਰੁਕਰ ਕਾਰ ਖੜੀ
ਮੰਗੇ ਕਾਰ ਖੜੀ ਆ ਬਾਈ ਉਹਨਾਂ ਦੀ ਇੱਥੇ, ਉਹਨੂੰ ਕਹ ਰੋਕ ਲਾ ਯਾਰ ਭਰਾਵਾ।
ਜਥੇਬੰਦੀਆਂ ਦੀ ਜਿੱਤ ਕਹਿ ਸਕਦੇ ਆ। ਤਾਂ ਸਾਡੇ ਵੱਲੋਂ ਸਿਰਫ ਇੱਕ ਅ, ਇਨਸਾਫ ਦੇ ਲਈ ਆ ਜਿਹੜੀ ਗੁਹਾਰ ਲਗਾਈ ਗਈ ਸੀ, ਤਾਂ ਉਹ ਇਨਸਾਫ ਦੇਣ ਦੇ ਲਈ ਜਿਹੜਾ ਸਰਕਾਰ ਦੀ ਜੇਕਰ ਕਹਿ ਦਈਏ ਕਿ ਮਨਸਾ ਨਹੀਂ ਸੀ, ਤੇ ਉਸ ਮਨਸਾ ਨੂੰ ਲੈ ਕੇ ਜੋ ਟਕਰਾਅ ਤਣਾਅਪੂਰਨ ਮਾਹੌਲ ਬਣਿਆ ਸੀ, ਉਹ ਪੂਰੇ ਪੰਜਾਬ ਨੇ ਦੇਖਿਆ ਸੀ।
ਹੋਰ ਬਾਬਾ ਜੀ, ਵਾਹਿਗੁਰੂ ਖਾਲਸਾ।
ਤਾਂ ਉਸ ਨੂੰ ਜਦੋਂ ਉਸ ਤੋਂ ਬਾਅਦ ਅੰਜਾਮ ਦਿੱਤਾ ਗਿਆ ਸੀ, ਤਾਂ ਉਸ ਤੋਂ ਬਾਅਦ ਜੇਲ੍ਹਾਂ ਦੇ ਵਿੱਚ ਡੱਕ ਲਿਆ ਗਿਆ ਸੀ ਮਜ਼ਦੂਰਾਂ ਨੂੰ।
ਵਰਨਾ ਗੱਡੀ।
ਤਾਂ ਮਜ਼ਦੂਰਾਂ ਨੂੰ ਜੇਲ੍ਹਾਂ 'ਚ ਡੱਕਣ ਤੋਂ ਬਾਅਦ ਜਥੇਬੰਦੀਆਂ ਪਹੁੰਚੀਆਂ।
ਹੂੰ ਹੂੰ
ਜਥੇਬੰਦੀਆਂ ਨੇ ਅੱਜ ਜਿਹੜੀ ਜੰਗ ਜਿੱਤੀ ਹੈ, ਮੈਂ ਕਹਿੰਦਾ ਕਿ ਸਾਰੀਆਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਸਾਰੀਆਂ ਜਥੇਬੰਦੀਆਂ ਦਾ ਮੈਂ ਬਹੁਤ ਬਹੁਤ ਸ਼ੁਕਰੀਆ ਕਰਦਾ ਪੂਰੇ ਪੰਜਾਬ ਦਾ, ਤੇ ਜਿਹੜੇ ਲੋਕ ਇੱਥੇ ਪਹੁੰਚੇ ਆ ਪਤਵੰਤੇ ਸੱਜਣ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਤੇ ਤੁਹਾਡਾ ਮੀਡੀਆ ਦਾ ਆਉਣ ਤੇ ਵੀ ਬਹੁਤ ਬਹੁਤ ਧੰਨਵਾਦ। ਤੁਸੀਂ ਸਾਡੇ ਭਰਾ ਹੋ, ਤੁਸੀਂ ਇੱਕ ਇੱਕ ਗੱਲ ਨੂੰ ਦੁਨੀਆ ਤੱਕ ਪਹੁੰਚਾਇਆ ਕਿ ਮੈਂ ਚਾਹੇ ਅੰਦਰ ਬੈਠਾ ਸੀ, ਮੈਨੂੰ ਚਾਹੇ ਨਹੀਂ ਪਤਾ ਲੱਗ ਰਿਹਾ ਸੀ ਵੀ ਕੌਣ ਕੀ ਹੋ ਰਿਹਾ। ਤੁਸੀਂ ਦੇਖ ਹੀ ਰਹੇ ਹੋ ਕਿ ਅੱਜ ਕੱਲ ਸਿਸਟਮ ਜਿਹੜਾ ਚੱਲ ਰਿਹਾ ਕਿ ਨਹੀਂ ਪਤਾ ਚੱਲਦਾ ਸੀ, ਪਰ ਤੁਸੀਂ ਸਾਰਿਆਂ ਨੇ ਦਿਖਾਇਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਖੋ ਜੀ, ਇਹ ਕੁਲਦੀਪ ਸਰਪੰਚ ਹੈ।
ਜਿਹੜਾ ਕਿ ਉਸ ਦਿਨ ਇਸ ਮਸਲੇ ਨੂੰ ਲੈ ਕੇ ਬੈਠਾ ਸੀ ਕਿ ਪਾਣੀ ਦਾ ਮਸਲਾ ਹੱਲ ਹੋਣਾ ਚਾਹੀਦਾ। ਉਸ ਤੋਂ ਬਾਅਦ ਇਹ ਸਾਰੀ ਕਹਾਣੀ ਵਧੀ। ਪਹਿਲੇ ਦਿਨ ਇਹਨਾਂ ਸਾਰੇ ਮਜ਼ਦੂਰਾਂ ਨੂੰ ਵਿਲਨ ਬਣਾ ਕੇ, ਖਲਨਾਇਕ ਬਣਾ ਕੇ ਪੇਸ਼ ਕੀਤਾ ਗਿਆ, ਪਰ ਅੱਜ ਕਹਾਣੀ ਪਲਟੀ ਹੈ। ਤੁਸੀਂ ਦੇਖ ਸਕਦੇ ਹੋ ਸਾਰੇ ਮਜ਼ਦੂਰ ਰਿਹਾ ਹੋ ਕੇ ਘਰ ਜਾ ਰਹੇ ਨੇ। ਇਹ ਸਾਰਾ ਕੁਝ ਲੋਕ ਏਕਤਾ, ਲੋਕ ਆਵਾਜ਼ ਤੇ ਲੋਕ ਪੱਖੀ ਮੀਡੀਆ ਦੇ ਸਦਕਾ ਹੋਇਆ। ਸਰਪੰਚ ਸਾਹਿਬ, ਇੱਕ ਬਹੁਤ ਵੱਡੀ ਗੱਲ, ਪੂਰੇ ਪੰਜਾਬ ਦੀ ਲਹਿਰ ਬਣੀ ਹੈ ਇਹ। ਤੁਸੀਂ ਚੰਦਭਾਨ ਪਿੰਡ ਦੇ ਸਰਪੰਚ ਹੋ, ਤੁਹਾਡੇ ਹੱਕ ਦੇ ਵਿੱਚ ਪੂਰਾ ਪੰਜਾਬ ਦੇ ਲੋਕ ਖੜੇ ਹੋਏ ਨੇ। ਕੱਲ ਫਰੀਦਕੋਟ ਚ ਪੂਰੇ ਪੰਜਾਬ ਤੋਂ ਲੋਕ ਆਏ ਸੀ, ਫਿਰ ਹੀ ਪ੍ਰਸ਼ਾਸਨ ਨੇ ਇੰਜ ਇਹ ਕੀਤਾ, ਜਿਹੜਾ ਐਸਐਚਓ ਆ ਉਹਨੂੰ ਵੀ ਬਦਲੀ ਕਰ ਦਿੱਤੀ, ਤੁਹਾਨੂੰ ਰਿਹਾ ਕਰ ਦਿੱਤਾ। ਪੁੱਛਣਾ ਚਾਹੁੰਦੇ ਆ ਕਿ ਜਿਹੜਾ ਇੰਨਾ ਵੱਡਾ ਉੱਠਿਆ ਮਸਲਾ ਕਿ ਮਜ਼ਦੂਰਾਂ ਤੇ ਜ਼ੁਲਮ ਹੋਇਆ, ਕੀ ਸੱਚੀ ਜ਼ੁਲਮ ਹੋਇਆ?
ਬਿਲਕੁਲ ਸੱਚਮੁੱਚ ਜ਼ੁਲਮ ਹੋਇਆ। ਉਹ ਸਾਰੇ ਲੋਕਾਂ ਨੇ ਦੇਖਿਆ ਜੀ, ਪੂਰੇ ਪੰਜਾਬ ਨੇ ਦੇਖਿਆ, ਇੱਕ ਨੇ ਨਹੀਂ ਦੇਖਿਆ, ਪਰ ਮੀਡੀਆ ਨੇ ਦਿਖਾਇਆ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਜੇਕਰ ਆ ਮੀਡੀਆ ਨਾ ਹੁੰਦਾ ਤਾਂ ਸ਼ਾਇਦ ਇਹ ਨਹੀਂ ਪਹੁੰਚ ਸਕਣਾ ਸੀ ਲੋਕਾਂ ਤੱਕ। ਤੇ ਜਿਹੜੀ ਆਵਾਜ਼ ਆ, ਜਿਹੜੀ ਗਰੀਬ ਲੋਕਾਂ ਦੀ ਆਵਾਜ਼, ਜੇਕਰ ਗੱਲ ਕਹਿ ਦਈਏ, ਗਰੀਬ ਲੋਕਾਂ ਦੀ ਨਹੀਂ ਕਹਿ ਸਕਦੇ ਆਪਾਂ, ਕਿਉਂਕਿ ਇਹ ਕਿਸੇ ਨਾਲ ਵੀ ਹੋ ਸਕਦਾ ਸੀ ਵਰਤਾਰਾ। ਇੱਥੇ ਆਪਣੇ ਨਾਲ ਹਰ ਇੱਕ ਭਾਈਚਾਰੇ ਨੇ ਜਿਹੜੀ ਪਿਆਰ ਦਿਖਾਇਆ, ਹਰ ਇੱਕ ਭਾਈਚਾਰੇ ਨੇ ਅੱਗੇ ਵੱਧ ਕੇ ਜਿਹੜਾ ਚਾਹੇ ਅਰਦਾਸ ਕੀਤੀ ਰੱਬ ਅੱਗੇ, ਤਾਂ ਹੀ ਇਹ ਜੰਗ ਆ ਜਿਹੜੀ ਜਿੱਤੀ ਗਈ।
ਅੱਛਾ, ਜਦੋਂ ਪੁਲਿਸ ਨੇ ਮਜ਼ਦੂਰਾਂ ਨੂੰ ਚੱਕਿਆ ਤਾਂ ਉਸ ਤੋਂ ਬਾਅਦ ਬੜੀ ਵੱਡੀ ਚਰਚਾ ਪੂਰੇ ਪੰਜਾਬ 'ਚ ਕਿ ਮਜ਼ਦੂਰਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਤੁਹਾਡੇ ਨਾਲ ਵੀ ਕੁੱਟਮਾਰ ਪੁਲਿਸ ਨੇ ਕੀਤੀ, ਤਸ਼ੱਦਦ ਕੀਤਾ, ਕੀ ਇਹ ਸਭ ਕੁਝ ਹੋਇਆ?
ਜੀ। ਦੇਖੋ, ਜਦੋਂ ਇਹ ਸਭ ਕੁਝ ਚੱਲਿਆ ਸੀ, ਜੋ ਕੁਝ ਹੋਇਆ ਸੀ, ਉਸ ਟਾਈਮ ਤੋਂ ਪ੍ਰਸ਼ਾਸਨ ਵੀ ਗੁੱਸੇ ਸੀ।
ਕੁਲਦੀਪ ਸਿੰਘ ਜੀ, ਇਹ ਕਈ ਤਰ੍ਹਾਂ ਲੋਕਾਂ ਦੇ ਵਿੱਚ ਗੱਲ ਆਈ, ਕੋਈ ਕਹਿ ਰਿਹਾ ਜੀ ਇਹ ਮਸਲਾ ਐ ਸੀ, ਕੋਈ ਕਹਿੰਦਾ ਐ ਸੀ। ਅਸਲ ਮਸਲਾ ਕੀ ਸੀ ਜਿੱਥੋਂ ਇਹ ਸਾਰੀ ਗੱਲ ਤੁਰੀ ਹੈ?
ਬਖਸ਼ੀਸ਼ ਵੀਰ, ਤੁਹਾਡਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਪੂਰਾ ਮਸਲਾ ਇਹ ਇਹ ਸੀ ਕਿ ਨੀਚੋਂ ਦੀ ਨਾ ਪੈਪ ਜਾ ਰਹੇ ਆ ਸਾਫ਼ ਪਾਣੀ ਵਾਲੇ, ਸੀਵਰੇਜ ਪੈਪ ਪਾਏ ਹੋਇਆ, ਜਿਹੜਾ ਕਿ ਓਵਰਲੋਡ ਕਿਸਾਨਾਂ ਦਾ ਪਾਣੀ ਹੈ ਜਿਹੜਾ, ਜਦੋਂ ਕਿ ਗਰਮੀਆਂ ਦੇ ਵਿੱਚ ਪਾਣੀ ਹੁੰਦਾ ਤੇ ਸਰਦੀਆਂ ਦੇ ਵਿੱਚ ਪਾਣੀ ਓਵਰਲੋਡ ਹੋ ਜਾਂਦਾ। ਗਰਮੀਆਂ ਦੇ ਵਿੱਚ ਬਰਸਾਤਾਂ ਆਉਂਦੀਆਂ ਨੇ ਔਰ ਸਰਦੀਆਂ ਦੇ ਵਿੱਚ ਜਦੋਂ ਠੰਡ ਹੁੰਦੀ ਹੈ ਉਦੋਂ ਕਣਕਾਂ ਨੂੰ ਪਾਣੀ ਓਵਰਲੋਡ ਹੋ ਜਾਂਦਾ। ਉਹ ਪਾਣੀ ਥੱਲੋਂ ਦੀ ਡਰੇਨ ਦੇ ਵਿੱਚੋਂ ਦੀ ਛੱਪੜ ਦੇ ਅੱਡੇ ਦੇ ਕੋਲ ਦੀ ਹੋ ਕੇ ਜਾਂਦਾ ਹੈ। ਪਰ ਉਸ ਜਿਹੜੇ ਸੀਵਰੇਜ ਪਾਏ ਹੋਏ ਆ ਪੈਪਾਂ ਦੇ ਵਿੱਚੋਂ ਦੀ ਜਿਹੜੀ ਖਾਲੀ ਹੈ ਇੱਕ ਗੰਦੇ ਪਾਣੀ ਵਾਲੀ ਨਿਕਾਸੀ ਵਾਲੀ, ਕਿ ਕੋਈ ਵੀ ਪੰਚਾਇਤ ਗੰਦਾ ਪਾਣੀ ਸਾਫ਼ ਪਾਣੀ ਦੇ ਵਿੱਚ ਨਹੀਂ ਪਾ ਸਕਦੀ, ਅਲਾਉ ਨਹੀਂ ਹੈਗਾ। ਪਰ ਪਿਛਲੀਆਂ ਪੰਚਾਇਤਾਂ ਤੋਂ ਵੀ ਜ਼ਬਰਦਸਤੀ ਉੱਥੇ ਪਾਇਆ ਗਿਆ ਸੀ, ਪਰ ਡਿੱਗੀ ਬਣਾਈ ਹੋਈ ਸੀ, ਚੱਲੀ ਜਾ ਰਿਹਾ ਸੀ। ਤਾਂ ਹੁਣ ਕੀ ਹੋਇਆ ਕਿ ਉਸ ਪਾਣੀ ਦੇ ਵਿੱਚ ਜਿੱਥੇ ਡਿੱਗੀ ਬਣਾਈ ਹੋਈ ਸੀ, ਤਾਂ ਜਦੋਂ ਅਸੀਂ ਸਰਪੰਚ ਬਣਦੇ ਹਾਂ ਤੇ ਉਦੋਂ ਉਹ ਡਿੱਗੀ ਬੰਦ ਨਹੀਂ ਸੀ, ਮਤਲਬ ਕਿ ਕਰਵਾਈ ਗਈ ਸੀ ਬੰਦ, ਕਿਉਂਕਿ ਸਾਡੀ ਸਰਪੰਚੀ ਤੋਂ ਅਲਰਜੀ ਸੀ।
ਕਿਸਾਨਾਂ ਨੂੰ ਨਹੀਂ ਐਲਰਜੀ ਸੀ, ਇਕੱਲੇ ਇਸ ਇਸੇ ਨੂੰ ਹੀ ਕਹਿ ਸਕਦੇ ਹਾਂ ਐਲਰਜੀ ਸਾਡੀ, ਕੁਝ ਕੁ ਨੂੰ ਕਹਿ ਸਕਦੇ ਹਾਂ, ਪਰ ਕਿਸਾਨਾਂ ਨੇ ਬਹੁਤ ਨੇ ਸਾਥ ਦਿੱਤਾ ਸੀ, ਬਹੁਤ ਸਾਰਾ ਪੂਰਾ ਪਿੰਡ ਬਹੁਤ ਖੁਸ਼ ਹੈ ਕਿ ਕਿਉਂਕਿ ਪਿੰਡ ਦੇ ਵਿੱਚ ਬਹੁਤ ਤਰੱਕੀ ਵਾਲੇ ਕੰਮ ਕਰ ਰਹੇ ਨੇ, ਪਿੰਡ ਦੇ ਵਿੱਚ ਬਹੁਤ ਵਧੀਆ ਕੰਮ ਕਰਨੇ ਆ ਜੀ।
ਕੁਝ ਕੜਮ ਚੌਧਰੀਆਂ ਨੂੰ।
ਲੇਡੀਜ਼ ਜਿਮ ਦੀ ਗੱਲ ਹੋਵੇ, ਜੈਂਟਸ ਜਿਮ ਦੀ ਗੱਲ ਹੋਵੇ, ਖੇਡ ਸਟੇਡੀਅਮ ਦੀ ਗੱਲ ਹੋਵੇ, ਜੇਕਰ ਗੱਲ ਗ੍ਰਿਡ ਦੀ ਹੋਵੇ, ਅਸੀਂ ਇਹ ਜਿਹੜੀਆਂ ਸਹੂਲਤਾਂ ਨੇ ਸਭ ਤੋਂ ਪਹਿਲ ਨੰਬਰ ਤੇ ਇਹ ਕਰਵਾਉਣੀਆਂ ਨੇ। ਤਾਂ ਉਹਨਾਂ ਨੂੰ ਲੈ ਕੇ ਜੇਕਰ ਇਹ ਪਾਣੀ ਡਿੱਗੀ ਆ ਜਿਹੜੀ ਬੰਦ ਕਰਵਾਈ ਗਈ, ਤੇ ਉਹ ਡਿੱਗੀ ਬੰਦ ਹੋਣ ਤੋਂ ਬਾਅਦ ਆ ਜਿਹੜੀ ਪੰਚਾਇਤ ਵੱਲੋਂ ਪ੍ਰੋਸੈਸ ਵੀ ਚਲਾਇਆ ਗਿਆ ਵੀ ਉਹ ਡਿੱਗੀ ਜਿਹੜੀ ਸਾਫ਼ ਕਰਾ ਕੇ ਉਹ ਚਲੋ ਗੰਦੇ ਪਾਣੀ ਵਾਲਾ ਚਾਹੇ ਜਦੋਂ ਪੈਂਦਾ ਸੀ ਪਹਿਲਾਂ ਵੀ ਪੈ ਜਾਵੇ, ਪਰ ਉਹ ਡਿੱਗੀ ਆ ਜਿਹੜੀ ਨਹੀਂ ਚੱਲੀ ਚੱਲੀ ਨਹੀਂ ਸੀ। ਤੇ ਉੱਥੇ ਜਦੋਂ ਅਸੀਂ ਘੱਟੋ ਘੱਟ ਦਸ ਹਜ਼ਾਰ ਰੁਪਏ ਦੇ ਕਰੀਬ ਖਰਚਾ ਕਰ ਦਿੱਤਾ ਪੰਚਾਇਤ ਦਾ, ਤੇ ਅਠਾਰਾਂ ਲੱਖ ਰੁਪਏ ਦੇ ਜੇਕਰ ਉਹਨੂੰ ਅੱਗੇ ਤੋਂ ਉਹ ਡਿੱਗੀ ਹੋਰ ਬਣਾਉਂਦੇ, ਉਹਨੂੰ ਡਿਸਪੋਜ਼ ਕਰਾ ਕੇ ਪਿੱਛੇ ਦੇ ਪੈਪ ਆ ਜਿਹੜੇ ਉਹ ਡਿਸਕਨੈਕਟ ਹੋ ਜਾਣੇ ਸੀ, ਤਾਂ ਉਹ ਡਿਸਕਨੈਕਟ ਹੁੰਦੇ ਤਾਂ ਅਗਲੇ ਪੈਪ ਚੱਲ ਪੈਣੇ ਸੀ।
ਨਹੀਂ, ਇਹ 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 ਜਿਹੜੇ ਜਿਹੜੇ ਗਮਦੂਰ ਸਿੰਘ ਹੋਰੀ ਨੇ, ਇਹਨਾਂ ਨੂੰ ਕੀ ਤਕਲੀਫ ਸੀ, ਉਹਨਾਂ ਨੂੰ ਕੀ ਪ੍ਰੋਬਲਮ ਸੀ?
ਉਹਨਾਂ ਨੂੰ ਇਹ ਪ੍ਰੋਬਲਮ ਸੀ ਕਿਉਂਕਿ ਉਹਨਾਂ ਦੇ ਘਰ ਕੋਲ ਦੀ ਖਾਲਾ ਜਾ ਰਿਹਾ ਸੀ ਔਰ ਉਹਨਾਂ ਨੇ ਉਹ ਖਾਲਾ ਬੰਦ ਕਰਕੇ ਇਹ ਪਾਣੀ ਆ ਜਿਹੜਾ ਇਧਰਲੇ ਪਾਸੇ ਦੀ ਲਿਆਂਦਾ ਹੋਇਆ ਸੀ। ਵੀ ਇਹ ਮਤਲਬ ਕਿ ਧੁੰਨ ਜੜਾਉਣ ਵਾਲੀ ਗੱਲ ਹੁੰਦੀ ਹੈ ਕਿ ਜਿਹੜਾ ਗਲਤ ਕੰਮ ਕਰਵਾਉਣਾ, ਤੁਸੀਂ ਪਹਿਲਾਂ ਹੀ ਦੇਖ ਲਓ ਕਿ ਗਲਤ ਕੰਮ ਕਰਵਾਇਆ ਹੋਇਆ ਸੀ, ਸਾਫ਼ ਪਾਣੀ ਦੇ ਵਿੱਚ ਗੰਦਾ ਪਾਣੀ ਪਵਾਇਆ ਹੋਇਆ ਸੀ, ਤਾਂ ਉਸੇ ਪਾਣੀ ਨੂੰ ਲੈ ਕੇ ਕਹਿੰਦੇ ਹੋਰ ਜਗ੍ਹਾ ਤੋਂ ਪੈਪ ਭੰਨ ਲੈਂਦੇ ਆ ਤੇ ਪੈਪ ਪਾ ਦਿੰਦੇ ਆ। ਪਰ ਸਾਡੇ ਵੱਲੋਂ ਇਹ ਵੀ ਸੀ ਕਿ ਵੀ ਉਹ ਸਿਰਫ ਸੌ ਫੁੱਟ ਦਾ ਟੋਟਾ ਰਹਿੰਦਾ ਵੀ ਖਾਲੀ ਨਵੀਂ ਬਣਾ ਦਿੰਦੇ ਆ ਜੀ, ਕਿਉਂਕਿ ਜਿਹੜਾ ਅਠਾਰਾਂ ਲੱਖ ਰੁਪਏ ਦਾ ਪ੍ਰੋਜੈਕਟ ਆ ਵੀ ਲੋਕਾਂ ਦਾ ਟੈਕਸ ਦੇ ਰੂਪ ਦੇ ਵਿੱਚ ਇਕੱਠਾ ਕੀਤਾ ਹੋਇਆ ਪੈਸਾ ਖਰਾਬ ਨਹੀਂ ਹੋਣਾ, ਇਸ ਨੂੰ ਬਚਾਉਣ ਦੇ ਲਈ ਜਿਹੜਾ ਖਾਲੀ ਬਣਾਉਣ ਲਈ ਮੀਡੀਆ ਨੂੰ ਕਵਰਿੰਗ ਕਰਨ ਵਾਸਤੇ ਦਿਖਾਇਆ ਜਾ ਰਿਹਾ ਸੀ। ਨਾਲ ਪਿੰਡ ਦੇ ਘੱਟੋ ਘੱਟ ਚਾਲੀ ਤੀਹ ਤੋਂ ਚਾਲੀ ਜਿਹੜੇ ਸਿਆਣੇ ਬਜ਼ੁਰਗ ਸੀ ਉਹ ਨਾਲ ਸੀਗੇ। ਤਾਂ ਜਦੋਂ ਅਸੀਂ ਉਹ ਖਾਲੀ ਮੀਡੀਆ ਨੂੰ ਦਿਖਾ ਰਹੇ ਸੀ ਤਾਂ ਜਾਂਦਿਆਂ ਜਾਂਦਿਆਂ ਉਹਨਾਂ ਦੇ ਬੈਂਕ ਕੋਲ ਅਸੀਂ ਪਹੁੰਚਦੇ ਹਾਂ ਤਾਂ ਉਹਨਾਂ ਵੱਲੋਂ ਜਿਹੜਾ ਡਾਂਗਾ ਸੋਟੀਆਂ ਮਾਰਨੀਆਂ ਉਹਨਾਂ ਦੇ ਸ਼ੁਰੂ ਕਰ ਦਿੱਤੀਆਂ। ਜਿਹੜਾ ਸਫਰ ਟੈਲੀਵਿਜ਼ਨ ਵਾਲਾ ਮੁੰਡਾ ਵੀਰ ਹੈ ਜੋਤ, ਤਾਂ ਉਹਦਾ ਕੈਮਰਾ ਤੱਕ ਤੋੜ ਦਿੱਤਾ ਗਿਆ ਸੀ।
ਨਹੀਂ, ਪਹਿ- ਪਹਿਲਾ ਹਮਲਾ ਕਿਹਨੇ ਕੀਤਾ?
ਪਹਿਲਾਂ
ਜਿਵੇਂ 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 ਦੋਸ਼ ਇਹ ਲੱਗਿਆ ਕਿ ਅ, ਸਰਪੰਚ ਨੇ ਤੇ ਉਹਦੇ ਹਮਾਇਤੀਆਂ ਨੇ, ਮਤਲਬ ਤੁਸੀਂ ਤੇ ਤੁਹਾਡੇ ਹਮਾਇਤੀ ਮਜ਼ਦੂਰਾਂ ਨੇ ਪਹਿਲਾਂ ਗਮਦੂਰ ਹੋਰਾਂ ਤੇ ਹਮਲਾ ਕੀਤਾ, ਪੁਲਿਸ ਤੇ ਵੀ ਤੁਸੀਂ ਹਮਲਾ ਕੀਤਾ। ਪਹਿਲ ਕਿਹਨੇ ਕੀਤੀ, ਕੀ ਕਿਵੇਂ ਹੋਇਆ?
ਬਖਸ਼ੀ ਜੀ ਵੀਰ, ਅਸੀਂ ਜਦੋਂ ਦਿਖਾ ਰਹੇ ਸੀ, ਅਸੀਂ ਬੈਂਕ ਕੋਲ ਪਹੁੰਚਦੇ ਹਾਂ, ਮੀਡੀਆ ਨਾਲ ਕਵਰਿੰਗ ਕਰ ਰਿਹਾ, ਦੇਖੋ ਫਿਰ ਉਹ ਤਾਂ ਮੀਡੀਆ ਦੇ ਵਿੱਚ ਵੀ ਆ ਜਾਣੀ ਚਾਹੀਦੀ ਸੀ, ਕਿਉਂਕਿ ਰਮਨ ਹੈ ਇੱਕ ਮੁੰਡਾ ਜੈਤੋ ਤੋਂ, ਉਹ ਜਿਹੜਾ ਚੈਨਲ ਚਲਾ ਰਿਹਾ ਉਹ ਕਵਰਿੰਗ ਕਰ ਰਿਹਾ ਸੀ, ਨਾਲ ਜੋਤ ਸਫਰ ਟੈਲੀਵਿਜ਼ਨ ਤੁਸੀਂ ਜਾਣਦੇ ਹੀ ਹੋ, ਉਹ ਵੀ ਦੇਖ ਰਿਹਾ ਸੀ, ਤਾਂ ਉਹ ਵੀ ਤੁਹਾਨੂੰ ਦੱਸ ਦੇਣਗੇ ਜੀ ਕਿ ਪਹਿਲਾਂ ਕਿਹਨਾਂ ਵੱਲੋਂ ਹਮਲਾ ਕੀਤਾ ਗਿਆ। ਹਮਲਾ ਸਾਡੇ ਬੰਦਿਆਂ ਨੂੰ ਤਾਂ ਪਤਾ ਹੀ ਨਹੀਂ ਸੀ ਨਾ, ਅਸੀਂ ਤਾਂ ਕਵਰਿੰਗ ਕਰਵਾ ਰਹੇ ਹਾਂ। ਨਾਲੇ ਕੋਈ ਵੀ ਕਾਨੂੰਨ ਦੇ ਜ਼ਰੀਏ ਦੇ ਵਿੱਚ ਜਦੋਂ ਕਾਨੂੰਨ ਦੇ ਵਿੱਚ ਹੱਥ ਹੋਣ ਤਾਂ ਉਦੋਂ ਕੋਈ ਵੀ ਬੰਦਾ ਪਹਿਲ ਕਦਮੀ ਨਹੀਂ ਕਰੂਗਾ। ਨਾਲ ਜਾ ਰਿਹਾ ਤਾਂ ਅਸੀਂ ਨਾਲ ਜਾ ਰਹੇ ਸੀ ਸਾਹਮਣੇ, ਤਾਂ ਇਹਨਾਂ ਵੱਲੋਂ ਆ ਕੇ ਉਹਨਾਂ ਉੱਪਰ ਡਾਂਗਾ ਸੋਟੇ ਚਲਾਏ ਗਏ। ਤਾਂ ਉਹਨਾਂ ਵੱਲੋਂ ਮੇਰੇ ਵੱਲੋਂ ਇਹ ਕਹਿ ਦਿੱਤਾ ਗਿਆ ਕਿ ਆਪਾਂ ਕੋਈ ਗੱਲ ਨਹੀਂ, ਇਹਨਾਂ ਨੇ ਕਹਿ ਦਿੱਤਾ, ਕਰ ਦਿੱਤਾ, ਵੀਡੀਓ ਅਪਲੋਡ ਹੋਊਗੀ, ਤੇ ਅਸੀਂ ਨਾਲੋਂ ਨਾਲ ਫੋਨ ਕਰ ਦਿੱਤਾ ਪ੍ਰਸ਼ਾਸਨ ਨੂੰ ਕਿ ਇਹਦੀ ਧਰਨਾ ਲਾਵਾਂਗੇ, ਨਹੀਂ ਤਾਂ ਇਹਨਾਂ ਉੱਪਰ ਕਾਰਵਾਈ ਕਰ ਦਿੱਤੀ। ਤਾਂ ਉਸ ਤੋਂ ਬਾਅਦ ਤੁਸੀਂ ਦੇਖੀਏ ਕਿ ਧਰਨੇ ਵਾਸਤੇ ਬੈਠ ਜਾਂਦੇ ਆ, ਪੂਰਾ ਦਿਨ ਧਰਨਾ ਚੱਲਦਾ, ਕੋਈ ਅੱਗੇ ਕਾਰਵਾਈ ਨਹੀਂ ਹੁੰਦੀ। ਬਸ ਆਈਓ ਸਾਰਾ ਕੁਝ ਹੋਇਆ ਜੀ। ਉਸ ਤੋਂ ਬਾਅਦ ਜੋ ਪੂਰਾ ਸ਼ਾਮ ਤੱਕ ਜਿਹੜਾ ਉਹਦਾ ਇਨਸਾਫ ਨਾ ਮਿਲਣ ਤੱਕ ਇੰਤਜ਼ਾਮ ਜੋ ਹੋਇਆ ਤਾਂ ਉਹ ਤੁਸੀਂ ਦੇਖਿਆ ਜੀ ਸਾਰਾ।
ਪਰ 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 ਜਿਹੜੀ ਗੱਲ ਇਹ ਆ ਰਹੀ ਹੈ ਕਿ ਜਦੋਂ ਪੁਲਿਸ ਆਈ, ਤੁਸੀਂ ਪਹਿਲ ਕਰਕੇ ਪੁਲਿਸ ਦੇ ਉੱਪਰ ਪੱਥਰ ਰੋੜੇ ਮਾਰੇ, ਉਹ ਕੀ ਹੈ ਮਾਮਲਾ?
ਨਹੀਂ ਦੇਖੋ ਜੀ, ਪੱਥਰ ਮਾਰੇ ਗਏ ਆ। ਜਦੋਂ ਪੱਥਰ ਮਾਰੇ ਗਏ ਆ, ਉਹ ਮੈਂ ਵੀ ਦੇਖਿਆ ਕਿ ਵੀ ਵੀਡੀਓ ਦੇ ਵਿੱਚ ਪੂਰੇ ਪੰਜਾਬ ਨੇ ਦੇਖਿਆ ਕਿ ਇੱਟਾਂ ਵਰ ਰਹੀਆਂ ਸੀ, ਗਲੇ ਚੱਲ ਰਹੇ ਸੀ। ਤਾਂ ਉਸ ਤੋਂ ਪਹਿਲਾਂ ਮੈਨੂੰ ਆ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਸੀ ਸਰਦਾਰ ਡੀਐਸਪੀ ਸ਼ਮਸ਼ੇਰ ਸਿੰਘ ਗਿੱਲ ਨੇ, ਔਰ ਮੇਰੇ ਨਾਲ ਜਸਵਿੰਦਰ ਸਿੰਘ ਔਰ ਅਵਤਾਰ ਸਿੰਘ, ਤਿੰਨ ਲੇਡੀਜ਼ ਔਰ ਇੱਕ ਮੇਰੇ ਨਾਲ ਕੁਲਵਿੰਦਰ ਸਿੰਘ ਹੈ ਮੁੰਡਾ, ਉਹਨਾਂ ਨੂੰ ਗ੍ਰਿਫਤਾਰ ਤੱਕ ਕਰ ਲਿਆ ਗਿਆ ਸੀ। ਸਾਡੇ ਤੋਂ ਬਾਅਦ ਜੋ ਕੁਝ ਹੋਇਆ ਸਾਨੂੰ ਉਹਦੇ ਬਾਰੇ ਨਹੀਂ ਪਤਾ ਸੀ ਕਿ ਜੋ ਗਲੇ ਚੱਲ ਰਹੇ।
ਮਤਲਬ ਜਦੋਂ ਤੱਕ ਤੁਸੀਂ ਤੁਸੀਂ ਗ੍ਰਿਫਤਾਰ ਨਹੀਂ ਹੋਏ ਸੀ, ਉਦੋਂ ਤੱਕ ਕੋਈ ਇੱਟਾਂ ਪੱਥਰ ਰੋੜੇ ਨਹੀਂ ਚੱਲੇ?
ਬਿਲਕੁਲ ਨਹੀਂ ਚੱਲੇ ਸੀ, ਬਿਲਕੁਲ ਕੁਛ ਨਹੀਂ ਚੱਲਿਆ ਸੀ। ਤਾਂ ਉਸ ਤੋਂ ਪਹਿਲਾਂ ਸਾਨੂੰ ਗ੍ਰਿਫਤਾਰ ਸਰਦਾਰ ਐਸਐਸਪੀ ਸ਼ਮਸ਼ੇਰ ਸਿੰਘ ਗਿੱਲ ਕਹਿ ਰਹੇ ਸੀ ਕਿ ਅਸੀਂ ਇੱਕ ਲਿਖ ਕੇ ਦੇ ਦਿੱਤਾ ਸੀ ਉਹਨਾਂ ਨੂੰ, ਐਪਲੀਕੇਸ਼ਨ ਇਹਨਾਂ ਦੇ ਨਾਮਜ਼ਦ ਕਰਕੇ ਦੇ ਦਿੱਤੇ ਸੀ ਕਿ ਇਹਨਾਂ ਇਹਨਾਂ ਤੇ ਕਾਰਵਾਈ ਕਰੋ। ਰਜਿੰਦਰ ਸਿੰਘ ਹੈ ਐਸਐਸਪੀ ਦੇ ਰੀਡਰ ਨੇ, ਤਾਂ ਉਹਨਾਂ ਨੂੰ ਅਸੀਂ ਲਿਖ ਕੇ ਦੇ ਦਿੱਤਾ ਸੀ ਕੰਪਲੇਂਟ ਲੈਟਰ ਪੈਡ ਉੱਪਰ ਪੰਚਾਇਤ ਦੀ ਉੱਪਰ ਕਿ ਇਹਨਾਂ ਇਹਨਾਂ ਬੰਦਿਆਂ ਉੱਪਰ ਕਾਰਵਾਈ ਕਰੋ ਕਿ ਇਹਨਾਂ ਨੇ ਆਹ ਕੁਝ ਕੀਤਾ ਸੀ। ਜਦੋਂ ਸ਼ਾਮ ਨੂੰ ਸਾਡੀ ਗੱਲ ਹੁੰਦੀ ਹੈ ਤਾਂ ਅੱਗੇ ਅਸੀਂ ਚੱਲਦੇ ਹਾਂ, ਤਾਂ ਉਹਨਾਂ ਵੱਲੋਂ ਸਾਨੂੰ ਅਰੈਸਟ ਗੱਡੀ ਦੇ ਵਿੱਚ ਬਿਠਾਇਆ ਜਾਂਦਾ। ਤਾਂ ਉਸ ਤੋਂ ਬਾਅਦ ਸਾਨੂੰ ਪਤਾ ਨਹੀਂ ਜੋ ਕੁਝ ਹੁੰਦਾ, ਤਾਂ ਸਾਨੂੰ ਬੱਸ ਦੇ ਵਿੱਚ ਥਾਣੇ ਲਿਜਾਇਆ ਗਿਆ ਜੀ। ਬਸ ਉਸ ਤੋਂ ਬਾਅਦ ਸਾਦਿਕ ਲਿਜਾਇਆ ਗਿਆ।
ਅੱਛਾ, ਇੱਕ ਗੱਲ ਸੱਚੋ ਸੱਚ ਦੱਸਿਓ, ਪੁਲਿਸ ਨੇ ਕੁੱਟਮਾਰ ਵੀ ਕੀਤੀ ਹੈ? ਪੂਰੇ ਪੰਜਾਬ ਚ ਰੌਲਾ, ਪੂਰੇ ਮੀਡੀਆ ਚ ਰੌਲਾ।
ਉਹ ਦੇਖੋ ਜੀ, ਪੁਲਿਸ ਪ੍ਰਸ਼ਾਸਨ ਆ ਤਾਂ ਆਪਣਾ ਕੰਮ ਤਾਂ ਕਰਦਾ ਹੀ ਹੈ ਨਾ, ਜੋ ਕੁਝ ਕਰਨਾ ਹੁੰਦਾ ਇਹਨਾਂ ਨੇ, ਹਨਾ। ਤਾਂ ਉਹ ਜੋ ਕੁਝ ਹੁੰਦਾ ਜੀ।
ਦੇਖੋ ਜੀ, ਸਿੱਧੀ ਸਾਫ਼ ਗੱਲ ਝਲਕ ਰਹੀ ਹੈ, ਸਰਪੰਚ ਸਾਹਿਬ ਨਹੀਂ ਬੋਲ ਰਹੇ ਅਜੇ ਪੂਰਾ, ਬਾਕੀ ਵੀ ਨਹੀਂ ਬੋਲ ਰਹੇ, ਪਰ ਪੁਲਿਸ ਪ੍ਰਸ਼ਾਸਨ ਨੇ ਢਿੱਲ ਨਹੀਂ ਗੁਜ਼ਾਰੀ, ਇਹ ਗੱਲ ਸਾਫ਼ ਸਪਸ਼ਟ ਨਜ਼ਰ ਆ ਰਹੀ ਹੈ। ਹੁਣ ਇਹ ਗੱਲਾਂ ਹੌਲੀ ਹੌਲੀ ਖੁੱਲ ਕੇ ਆਉਣਗੀਆਂ। ਮੈਨੂੰ ਲੱਗਦਾ ਇਹ ਕੋਈ ਬਹਾਦਰੀ ਬੂਦਰੀ ਨਹੀਂ ਹੁੰਦੀ ਕੱਲੇ ਕੱਲੇ ਬੰਦੇ ਨੂੰ ਢਾਹ ਕੇ ਕੁੱਟਣਾ। ਜੇ ਕੋਈ ਮੇਰੇ ਵਰਗਾ ਸੋਚੇ ਵੀ ਮੈਂ ਇਹ ਇੱਕ ਬੰਦੇ ਨੂੰ ਅਸੀਂ ਪੰਜਾਂ ਜਣਿਆਂ ਨੇ ਢਾਹ ਲਿਆ ਹੋਵੇ ਤੇ ਅਸੀਂ ਕੁੱਟੀ ਜਾਈਏ, ਅਸੀਂ ਸੋਚੀਏ ਵੀ ਪਤਾ ਨਹੀਂ ਕਿੱਡੀ ਕੁ ਬਹਾਦਰੀ, ਪਤਾ ਨਹੀਂ ਕਿੱਡੀ ਕੁ ਸੂਰਮਗਤੀ, ਫਿਰ ਅਸੀਂ ਉਹ ਕਿੱਸਿਆਂ ਨੂੰ ਬੜੀ ਬਹਾਦਰੀ ਨਾਲ ਸੁਣਾਈਏ। ਅਸਲ ਦੇ ਵਿੱਚ ਅੰਗਰੇਜ਼ਾਂ ਦੀ ਪੁਲਿਸ ਫੌਜ 'ਚ ਵੀ ਬੜਾ ਕੁਝ ਬੜਿਆਂ ਨੇ ਐਵੇਂ ਕੀਤਾ, ਔਰੰਗਜ਼ੇਬ ਦੀ ਫੌਜ ਪੁਲਿਸ 'ਚ ਵੀ ਬੜਿਆਂ ਨੇ ਬੜਿਆਂ ਨੇ ਐਵੇਂ ਕੀਤਾ। ਇਹ ਕੋਈ ਬਹਾਦਰੀ ਬੂਦਰੀ ਨਹੀਂ ਹੁੰਦੀ।
ਇਹ ਕੀ ਹੁੰਦਾ, ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਕੱਲੇ ਬੰਦੇ ਨੂੰ ਢਾਹ ਢਾਹ ਕੇ ਕੁੱਟੀ ਜਾਣਾ, ਮਾਰੀ ਜਾਣਾ, ਇਹ ਤਾਂ ਜਿਹੜੇ ਚੰਗੇ ਪੁਲਿਸ ਵਾਲੇ ਨੇ, ਚੰਗੇ ਪੁਲਿਸ ਅਫਸਰ ਨੇ, ਉਹਨਾਂ ਨੂੰ ਵੀ ਇਸ ਗੱਲ ਤੇ ਬਹੁਤ ਤਕਲੀਫ ਹੁੰਦੀ ਹੈ ਵੀ ਯਾਰ ਐਵੇਂ ਹੀ ਮਤਲਬ ਇੰਨਾ ਜ਼ੁਲਮ ਕਰਨਾ। ਸੋ ਸਰਪੰਚ ਸਾਹਿਬ, ਹੁਣ ਤੁਸੀਂ ਰਿਹਾ ਹੋ ਕੇ ਆਏ ਹੋ ਔਰ ਜਿਸ ਤਰ੍ਹਾਂ ਤੁਹਾਡੇ ਸਾਰੇ ਪਰਚੇ ਖਤਮ ਹੋਏ ਨੇ, ਰਿਹਾ ਹੋ ਕੇ ਪਿੰਡ ਜਾ ਰਹੇ ਹੋ, ਤਾਂ ਦੂਜੀ ਧਿਰ ਤੇ ਪਰਚੇ ਹੋ ਗਏ ਨੇ, ਤਾਂ ਇਹ ਸਾਰੀ ਕਾਰਵਾਈ ਨੂੰ ਕਿਵੇਂ ਦੇਖਦੇ ਹੋ? ਕਿ ਇਹ ਲੋਕ ਤਾਕਤ ਦੀ ਜਿੱਤ ਸਮਝਦੇ ਹੋ ਜਾਂ ਇਹ ਕੀ ਸਮਝਦੇ ਹੋ?
ਬਿਲਕੁਲ, ਇਹ ਲੋਕ ਤਾਕਤ ਦੀ ਜਿੱਤ ਕਹਿ ਸਕਦੇ ਹਾਂ ਆਪਾਂ। ਲੋਕਾਂ ਨੇ ਸੰਘਰਸ਼ ਕਰਿਆ, ਜਥੇਬੰਦੀਆਂ ਪਹੁੰਚੀਆਂ ਨੇ ਸਾਰੀਆਂ। ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਏ, ਤਾਂ ਉਹਨਾਂ ਦੀ ਬਦੌਲਤ ਹੀ ਅੱਜ ਘਰੇ ਜਾਇਆ ਜਾ ਰਿਹਾ ਤੇ ਬਾਜਤ ਕੀਤਾ ਜਾ ਰਿਹਾ।
ਦੋਸਤੋ, ਤੁਸੀਂ ਸੁਣ ਰਹੇ ਹੋ, ਉਸ ਬੱਸ ਦੇ ਵਿੱਚ ਆਪਾਂ ਮੌਜੂਦ ਆ ਜਿੱਥੇ ਜਿਹੜੀ ਬੱਸ ਪਿੰਡ ਪਿੰਡ ਚੰਦਭਾਨ ਦੇ ਵਿੱਚ ਪਹੁੰਚ ਚੁੱਕੇ ਆ। ਜੋਰਾ ਸਿੰਘ ਜੀ ਆਪਣੇ ਨਾਲ ਨੇ। ਜੋਰਾ ਸਿੰਘ ਜੀ, ਕਿਵੇਂ ਦੇਖਦੇ ਹੋ ਅੱਜ ਮਜ਼ਦੂਰਾਂ ਨੂੰ ਪਿੰਡ ਵਾਪਸ ਲੈ ਕੇ ਆਏ ਆ?
ਬਹੁਤ ਹੀ ਮਾਣ ਵਾਲੀ ਗੱਲ ਹੈਗੀ ਹੈ, ਕਿਉਂਕਿ ਇੱਥੋਂ ਦੇ ਜੋ ਗੁੰਡਾ ਅਨਸਰ ਸੀ, ਉਹਨਾਂ ਨੇ ਮਤਲਬ ਇਹਨਾਂ ਨੂੰ ਪੁਲਿਸ ਨੂੰ ਫੜਾ ਕੇ ਤੇ ਜੇਲ੍ਹ ਭੇਜ ਕੇ ਸੋਚ ਲਿਆ ਸੀ ਵੀ ਹੁਣ ਇਹਨੂੰ ਪਰਮਾਨੈਂਟ ਲੰਮਾ ਸਮਾਂ ਅੰਦਰ ਰੱਖਾਂਗੇ। ਇਹ ਲੋਕ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ, ਮਜ਼ਦੂਰ ਨੇ, ਕਿਸਾਨ ਨੇ, ਉਹਨਾਂ ਨੇ ਇੱਕ ਸੰਘਰਸ਼ ਕੀਤਾ ਹੈਗਾ। ਸੰਘਰਸ਼ ਦੇ ਜ਼ਰੀਏ ਸਾਡੀਆਂ ਬਹੁਤ ਸਾਰੀਆਂ ਮੰਗਾਂ, ਜਿਹਦੇ ਤੋਂ ਵੱਡੀ ਗੱਲ ਇਹਨਾਂ ਤੇ ਤਿੰਨ ਸੌ ਸੱਤ ਦੇ ਪਰਚੇ ਹੈਗੇ ਆ, ਉਹ ਰੱਦ ਕਰਵਾਏ ਹੈਗੇ ਆ ਤੇ ਬਿਨਾਂ ਸ਼ਰਤ ਇਹਨਾਂ ਨੂੰ ਅੱਜ ਅਸੀਂ ਸਾਰੇ ਸਾਥੀਆਂ ਨੂੰ ਪਿੰਡ ਲੈ ਕੇ ਆਏ ਹੈਗੇ। ਇਹ ਸੰਘਰਸ਼ ਦੀ ਪਹਿਲੀ ਜਿੱਤ ਹੈ। ਦੂਜੀ ਗੱਲ ਇਹ ਹੈਗੀ ਆ ਵੀ ਅਜੇ ਮਤਲਬ ਜੋ ਟੁੱਟਿਆ ਹੋਇਆ ਸਮਾਨ ਹੈ ਉਹਦਾ ਮੁਆਵਜ਼ਾ ਲੈਣਾ ਹੈਗਾ, ਪਾਣੀ ਦਾ ਮਸਲਾ ਹੱਲ ਕਰਵਾਉਣਾ ਹੈਗਾ, ਉਹ ਬੰਦਿਆਂ ਤੇ ਜਿਨ੍ਹਾਂ ਤੇ ਪਰਚੇ ਕਮਜ਼ੋਰ ਉਹਨਾਂ ਤੇ ਹੋ ਗਏ ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਾਉਣਾ ਤੇ ਉਹਨਾਂ ਨੂੰ ਸਜ਼ਾਵਾਂ ਦਿਵਾਉਣੀਆਂ ਨੇ। ਇਹ ਲੋਕਾਂ ਦੀ ਤਾਕਤ ਨਾਲ ਇੱਕ ਬਕਾਇਦਾ ਠੰਮੇ ਦੇ ਨਾਲ ਤੇ ਪੂਰੇ ਜਥੇਬੰਦਕ ਢੰਗ ਦੇ ਨਾਲ ਇਹ ਸੰਘਰਸ਼ ਹੈ ਜਿਹੜਾ ਉਹ ਲੜਿਆ ਜਾਊਗਾ। ਮਜ਼ਦੂਰਾਂ ਦੀ ਪਿੱਠ ਦੇ ਉੱਤੇ ਸਾਰੀਆਂ ਜਥੇਬੰਦੀਆਂ ਲਗਾਤਾਰ ਆ ਜਿਹੜਾ ਉਹ ਖੜੀਆਂ ਰਹਿਣਗੀਆਂ।
ਬਿਲਕੁਲ ਜੀ, ਉਸ ਬੱਸ ਦੇ ਵਿੱਚ ਮੌਜੂਦ ਆ ਜਿਹੜੀ ਚੰਦਭਾਨ ਪਿੰਡ 'ਚ ਪਹੁੰਚ ਚੁੱਕੀ ਹੈ, ਜੇਲ੍ਹ ਚੋਂ ਜੇਲ੍ਹ ਚੋਂ ਰਿਹਾ ਕਰਾ ਕੇ ਸਾਰੇ ਮਜ਼ਦੂਰਾਂ ਨੂੰ। ਕਰੀਬ ਬਾਰਾਂ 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 ਵੱਜ ਗਏ ਨੇ, ਗਿਆਰਾਂ ਵੱਜ ਕੇ ਪੰਜਾਹ ਮਿੰਟ ਰਾਤ ਦੇ ਹੋ ਗਏ ਨੇ, ਤੁਸੀਂ ਦੇਖ ਸਕਦੇ ਹੋ। ਔਰ ਜਿਹੜੇ ਮਜ਼ਦੂਰ ਨੇ ਉਹਨਾਂ ਨੂੰ ਸਾਰੇ ਪਰਚੇ ਰੱਦ ਕਰਾ ਕੇ ਉਹਨਾਂ ਦੇ ਪਿੰਡ ਚੰਦਭਾਨ ਦੇ ਵਿੱਚ ਪਹੁੰਚਾਇਆ ਗਿਆ।